ਕਦੇ ਤੁਸੀਂ ਇਹ ਸੋਚਿਆ ਵੀ ਨਹੀਂ ਹੋਣਾ ਕਿ ਵੀਰਵਾਰ ਨੂੰ ਕੀਤੀ ਇਹ ਛੋਟੀ ਜਿਹੀ ਗਲਤੀ ਤੁਹਾਡਾ ਹੱਸਦਾ ਵਸਦਾ ਘਰ ਉਜਾੜ ਸਕਦੀ ਹੈ। ਇਸ ਗਲਤੀ ਨਾਲ ਪੀਰ ਮੁਰਸ਼ਦ ਇੰਨੇ ਨਾਰਾਜ਼ ਹੋ ਜਾਂਦੇ ਨੇ ਕਿ ਆਪਾਂ ਨੂੰ ਕਦੀ ਮਾਫ ਨਹੀਂ ਕਰਦੇ। 100 ਦੇ ਵਿੱਚੋਂ 90% ਲੋਕ ਇਹ ਗਲਤੀ ਕਰਦੇ ਨੇ, ਤਾਂ ਹੀ ਉਹਨਾਂ ਦੇ ਘਰ ਪੈਸੇ ਦੀ ਕਮੀ, ਬਿਮਾਰੀ, ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਨੇ। ਅੱਜ ਦੀ ਇਸ ਵੀਡੀਓ ਨੂੰ ਪੂਰਾ ਵੇਖਿਓ ਤਾਂ ਜੋ ਤੁਸੀਂ ਉਹ ਗਲਤੀ ਨਾ ਕਰੋ ਤੇ ਜਿਨ੍ਹਾਂ ਨੇ ਉਹ ਗਲਤੀ ਕਰ ਦਿੱਤੀ ਹੈ ਉਹਨਾਂ ਨੂੰ ਵੀ ਦੱਸਾਂਗੇ ਕਿ ਉਹ ਗਲਤੀ ਸੁਧਾਰਨੀ ਕਿੱਦਾਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਉਸ ਵੱਡੀ ਖਾਸ ਗਲਤੀ ਨੂੰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਛੋਟੀਆਂ ਗਲਤੀਆਂ ਦੱਸੂੰਗਾ, ਜਿੱਥੋਂ ਤੁਹਾਨੂੰ ਪਤਾ ਚੱਲੇਗਾ ਕਿ ਉਹ ਵੱਡੀ ਖਾਸ ਗਲਤੀ ਕਿੰਨੀ ਖਤਰਨਾਕ ਹੈ ਤੇ ਜਿਨ੍ਹਾਂ ਨੇ ਉਹ ਗਲਤੀ ਕਰਤੀ ਹੈ ਉਹਨਾਂ ਨੂੰ ਉਹ ਸੁਧਾਰਨੀ ਕਿੰਨੀ ਜ਼ਿਆਦਾ ਜ਼ਰੂਰੀ ਹੈ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਹਿਲੀ ਛੋਟੀ ਗਲਤੀ ਦੀ, ਵੀਰਵਾਰ ਨੂੰ ਸ਼ਰਾਬ ਪੀਣਾ। ਵੈਸੇ ਤਾਂ ਸ਼ਰਾਬ ਆਪਾਂ ਨੂੰ ਕਦੀ ਵੀ ਨਹੀਂ ਪੀਣੀ ਚਾਹੀਦੀ, ਕਿਉਂਕਿ ਸ਼ਰਾਬ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੁੰਦੀ ਹੈ ਤੇ ਆਪਾਂ ਨੂੰ ਬਿਮਾਰੀ ਦੀ ਤਰਫ ਲੈ ਕੇ ਜਾਂਦੀ ਹੈ। ਜਿਹੜੇ ਚਾਰ ਪੈਸੇ ਕੋਲ ਹੁੰਦੇ ਨੇ, ਜਦੋਂ ਬਿਮਾਰ ਹੋ ਜਾਂਦੇ ਆ ਤੇ ਉੱਥੇ ਲੱਗ ਜਾਂਦੇ ਨੇ। ਇਸ ਕਰਕੇ ਨਸ਼ੇ ਤੋਂ ਪਰਹੇਜ਼ ਕਰੋ, ਕੋਈ ਵੀ ਨਸ਼ਾ ਇਸ ਦਿਨ ਨਾ ਕਰੋ, ਕਿਸੇ ਵੀ ਦਿਨ ਨਸ਼ਾ ਨਾ ਹੀ ਕਰੋ ਤਾਂ ਚੰਗਾ, ਕਿਉਂਕਿ ਮੈਂ ਆਪਣੇ ਅੱਖੀਂ ਵੇਖਿਆ ਜਿਨ੍ਹਾਂ ਕੋਲੇ ਬਹੁਤ ਜ਼ਮੀਨ ਜਾਇਦਾਦਾਂ ਸੀ, ਉਹਨਾਂ ਨੇ ਨਸ਼ੇ ਕਰਕੇ ਆਪਣੀ ਸਿਹਤ ਖਰਾਬ ਕਰ ਲਈ ਤੇ ਉਹਨਾਂ ਦੇ ਸਾਰੇ ਪੈਸੇ ਸਿਹਤ ਤੇ ਲੱਗ ਗਏ ਤੇ ਸਿਹਤ ਫਿਰ ਵੀ ਠੀਕ ਨਹੀਂ ਹੋਈ। ਇਸ ਕਰਕੇ ਨਸ਼ੇ ਤੋਂ ਪਰਹੇਜ਼ ਕਰੋ। ਦੂਸਰੀ ਖਾਸ ਗਲਤੀ, ਆਪਣੇ ਅੰਦਰ ਵੈਰ ਵਿਰੋਧ ਰੱਖਣਾ, ਕਿਸੇ ਪ੍ਰਤੀ ਕਿਸੇ ਨੂੰ ਪਿੱਛੇ ਸੁੱਟਣ ਦੀ ਆਪਣੇ ਅੰਦਰ ਸੋਚ ਰੱਖਣੀ। ਸਾਰੇ ਪੀਰ ਫਕੀਰ ਇੱਕੋ ਗੱਲ ਕਹਿੰਦੇ ਨੇ, ਤੂੰ ਕਿਸੇ ਦਾ ਮਾੜਾ ਨਾ ਕਰੀਂ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਜਦੋਂ ਆਪਾਂ ਕਿਸੇ ਦਾ ਮਾੜਾ ਕਰਦੇ ਹਾਂ ਜਾਂ ਮਾੜਾ ਸੋਚਦੇ ਹਾਂ, ਉਹਨੂੰ ਪਿੱਛੇ ਸੁੱਟਣ ਬਾਰੇ ਸੋਚਦੇ ਹਾਂ, ਤੁਸੀਂ ਦੱਸੋ ਆਪਣਾ ਭਲਾ ਹੋ ਸਕਦਾ ਹੈ? ਕਦੀ ਵੀ ਨਹੀਂ। ਇਹਦੇ ਵਿੱਚ ਦੋ ਚੀਜ਼ਾਂ ਆ ਜਾਂਦੀਆਂ। ਪਹਿਲੀ, ਆਪਣੇ ਵਿੱਚ ਹੰਕਾਰ ਹੁੰਦਾ ਹੈ ਕਿ ਆਪਾਂ ਉਹਨੂੰ ਪਿੱਛੇ ਸਿੱਟੀਏ, ਅੱਗੇ ਜਾਈਏ। ਅੱਗੇ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਕਿਸੇ ਦਾ ਮਾੜਾ ਕਰਕੇ ਅੱਗੇ ਜਾਣਾ ਬਹੁਤ ਮਾੜੀ ਗੱਲ ਹੈ। ਜਦੋਂ ਆਪਣੇ ਵਿੱਚ ਹੰਕਾਰ ਆ ਜਾਂਦਾ ਉਦੋਂ ਫਿਰ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਆਪਾਂ ਥੱਲੇ ਆ ਰਹੇ ਹਾਂ। ਆਪਾਂ ਨੂੰ ਹੁੰਦਾ ਹੈ ਕਿ ਆਪਾਂ ਉੱਤੇ ਜਾ ਰਹੇ ਹਾਂ, ਪਰ ਅਸਲ ਦੇ ਵਿੱਚ ਆਪਾਂ ਨੂੰ ਥੱਲੇ ਸੁੱਟ ਰਿਹਾ ਹੁੰਦਾ, ਕਿਉਂਕਿ ਜਦੋਂ ਇਨਸਾਨ ਦੇ ਵਿੱਚ ਹੰਕਾਰ ਆ ਜਾਂਦਾ ਉਹ ਆਕੜ ਜਾਂਦਾ, ਉਹ ਆਪਣੀ ਧੌਣ ਉੱਚੀ ਕਰਕੇ ਰੱਖਦਾ। ਤੇ ਇੱਕ ਗੱਲ ਯਾਦ ਰੱਖੋ, ਜਦੋਂ ਆਪਾਂ ਪਹਾੜ ਤੇ ਚੜ੍ਹਦੇ ਹਾਂ ਤਾਂ ਦੇਖੋ ਕਿੱਦਾਂ ਝੁੱਕ ਕੇ ਚੜ੍ਹਦੇ ਹਾਂ, ਤੇ ਜਦੋਂ ਉਤਰਦੇ ਹਾਂ ਤੇ ਆਕੜ ਕੇ ਉਤਰਦੇ ਹਾਂ। ਇਸ ਗੱਲ ਕਰਕੇ ਕਦੀ ਵੀ ਆਪਣੇ ਵਿੱਚ ਹਉਮੈ, ਹੰਕਾਰ, ਆਕੜ ਨਾ ਰੱਖੋ, ਨਹੀਂ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਉੱਪਰ ਜਾ ਰਹੇ ਹੋ, ਪਰ ਅਸਲ ਦੇ ਵਿੱਚ ਤੁਸੀਂ ਥੱਲੇ ਆ ਰਹੇ ਹੋਵੋਗੇ। ਕਦੇ ਕਿਸੇ ਦਾ ਮਾੜਾ ਨਾ ਸੋਚੋ ਤੇ ਜੇ ਤੁਹਾਡਾ ਕੋਈ ਮਾੜਾ ਸੋਚ ਰਿਹਾ ਉਹਨੂੰ ਮਾਫ ਕਰਕੇ ਪੀਰ ਮੁਰਸ਼ਿਦ ਤੇ ਛੱਡ ਦਿਓ, ਉਹ ਆਪੇ ਵੇਖ ਲੈਣਗੇ। ਕਿਉਂਕਿ ਜਦੋਂ ਤੁਸੀਂ ਆਪਣਾ ਬਦਲਾ ਆਪ ਲਓਗੇ, ਤੁਸੀਂ ਛੋਟਾ ਬਦਲਾ ਲਓਗੇ, ਜਦੋਂ ਉਹ ਬਦਲਾ ਲਏਗਾ ਫਿਰ ਬਹੁਤ ਕੁਝ ਲੈ ਲੇਗਾ। ਹੁਣ ਗੱਲ ਕਰਦੇ ਹਾਂ ਤੀਸਰੀ ਤੇ ਸਭ ਤੋਂ ਖਾਸ ਉਹ ਗਲਤੀ ਬਾਰੇ। ਉਹ ਗਲਤੀ ਹੈ ਆਪਣੇ ਮਾਪੇ ਨੂੰ ਮਾੜਾ ਬੋਲਣਾ, ਆਪਣੇ ਮਾਪੇ ਨੂੰ ਚੰਗਾ ਨਾ ਸਮਝਣਾ, ਆਪਣੇ ਮਾਪੇ ਦੀ ਕਦਰ ਨਾ ਕਰਨਾ। ਤੁਸੀਂ ਕਿਸੇ ਦਾ ਮਾੜਾ ਸੋਚ ਰਹੇ ਹੋ, ਉਹ ਮਾੜਾ ਬਦਲ ਲਓਗੇ। ਤੁਸੀਂ ਕਿਸੇ ਦਾ ਹੰਕਾਰ ਦੇ ਵਿੱਚ ਕੁਝ ਕਰ ਦਿੱਤਾ, ਉਹ ਤੋਂ ਮਾਫੀ ਮੰਗ ਲਓਗੇ। ਪਰ ਜੇਕਰ ਤੁਸੀਂ ਇੱਕ ਵਾਰ ਆਪਣੇ ਮਾਂ-ਬਾਪ ਦਾ ਦਿਲ ਦੁਖਾ ਦਿੱਤਾ, ਫਿਰ ਯਕੀਨ ਮੰਨਿਓ ਪੀਰ ਮੁਰਸ਼ਿਦ ਕਦੀ ਰਾਜੀ ਨਹੀਂ ਹੋ ਸਕਦੇ। ਚਾਹੇ ਫਿਰ ਤੁਸੀਂ ਕਿੰਨਾ ਮਰਜ਼ੀ ਕੁਝ ਚੜਾਈ ਜਾਇਓ, ਕੁਝ ਮਰਜ਼ੀ ਪੈਸੇ ਦਾਨ ਕਰੀ ਜਾਇਓ, ਕੁਝ ਨਹੀਂ ਮਿਲਣਾ। ਤੁਸੀਂ ਮਾਂ-ਬਾਪ ਨੂੰ ਮਾੜਾ ਬੋਲੋਗੇ, ਪੀਰ ਮੁਰਸ਼ਿਦ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ, ਤੁਹਾਨੂੰ ਕਦੀ ਬਰਕਤ ਨਹੀਂ ਦੇਣਗੇ। ਤੇ ਜਦੋਂ ਬਰਕਤ ਨਾ ਹੋਈ, ਘਰ ਦੇ ਵਿੱਚ ਕਲੇਸ਼ ਹੋਏਗਾ ਤੇ ਘਰ ਦੇ ਵਿੱਚ ਜਦੋਂ ਕਲੇਸ਼ ਹੋਏਗਾ ਤੇ ਹੱਸਦਾ ਵਸਦਾ ਘਰ ਉੱਜੜ ਜਾਏਗਾ। ਪੀਰ ਮੁਰਸ਼ਿਦ ਆਪ ਕਹਿੰਦੇ ਨੇ, ਪਹਿਲਾਂ ਉੱਚਾ ਰੁਤਬਾ ਮਾਂ-ਬਾਪ ਦਾ, ਫਿਰ ਸਾਡੀ ਵਾਰੀ ਹੈ। ਉਹਨਾਂ ਦੇ ਮਾਂ-ਬਾਪ ਉਹਨਾਂ ਤੋਂ ਰਾਜੀ ਨੇ, ਪੀਰ ਮੁਰਸ਼ਿਦ ਉਹਨਾਂ ਦੇ ਰਾਜੀ ਰਹਿਣਗੇ, ਚਾਹੇ ਉਹਨਾਂ ਕੋਲ ਆਇਓ ਚਾਹੇ ਨਾ ਆਇਓ। ਇਸੇ ਕਰਕੇ ਤਾਂ ਗੁਰਦਾਸ ਮਾਨ ਸਾਹਿਬ ਨੇ ਵੀ ਕਿਹਾ, ਮਾਪੇ ਰੁੱਸ ਜਾਣ ਵਡਿਆਈਆਂ ਰੁੱਸ ਜਾਂਦੀਆਂ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਯਾਨੀ ਕਿ ਕੁੱਲ ਮਿਲਾ ਕੇ ਇਹ ਸੋਚ ਲਓ ਕਿ ਜਾਂ ਤਾਂ ਪੀਰਾਂ ਮੁਰਸ਼ਿਦਾਂ ਨੂੰ ਮੰਨਣਾ ਵਧੀਆ ਗੱਲ ਹੈ, ਪਰ ਪੀਰਾਂ ਮੁਰਸ਼ਿਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੰਨਣਾ ਉਦੋਂ ਵਧੀਆ ਗੱਲ ਹੈ। ਜਿਨ੍ਹਾਂ ਨੇ ਇਹ ਗਲਤੀ ਕਰ ਦਿੱਤੀ ਹੈ, ਉਹ ਇਹ ਗਲਤੀ ਕਿਵੇਂ ਸੁਧਾਰਨ? ਸਭ ਤੋਂ ਪਹਿਲਾਂ ਜਾ ਕੇ ਆਪਣੇ ਮਾਂ-ਬਾਪ ਤੋਂ ਮਾਫੀ ਮੰਗੋ, ਉਹਨਾਂ ਨੂੰ ਜਾ ਕੇ ਆਪਣੇ ਗਲ ਨਾਲ ਲਾਓ, ਉਹਨਾਂ ਨੂੰ ਜੋ ਤੁਸੀਂ ਕਿਹਾ ਉਹਦੇ ਲਈ ਮਾਫੀ ਮੰਗ ਕੇ ਉਹਨਾਂ ਲਈ ਕੁਝ ਚੰਗਾ ਕਰੋ। ਜਦੋਂ ਉਹ ਖੁਸ਼ ਹੋਣਗੇ, ਪੀਰ ਮੁਰਸ਼ਿਦ ਤੁਹਾਨੂੰ ਆਪੇ ਮਾਫੀ ਦੇਣਗੇ। ਮਾਂ-ਬਾਪ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਉਹ ਸਭ ਕੁਝ ਭੁੱਲ ਜਾਂਦੇ ਨੇ। ਪਰ ਕੁਝ ਲੋਕ ਇਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਪਹਿਲਾਂ ਆਪਣੇ ਮਾਂ-ਬਾਪ ਨੂੰ ਬਹੁਤ ਤੰਗ ਕੀਤਾ ਤੇ ਹੁਣ ਉਹਨਾਂ ਦੇ ਮਾਂ-ਬਾਪ ਇੱਥੇ ਹੈ ਨਹੀਂ, ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਉਹ ਇਹ ਗਲਤੀ ਕਿਵੇਂ ਸੁਧਾਰਨ? ਆਪਣੇ ਮਨ ਵਿਚਲਾ ਬੋਝ ਹਲਕਾ ਕਰੋ, ਉਹਨਾਂ ਦੇ ਨਾਮ ਦਾ ਜਾ ਕੇ ਕਿਤੇ ਥੋੜਾ ਬਹੁਤਾ ਦਾਨ ਕਰੋ, ਉਹਨਾਂ ਦੇ ਨਾਮ ਦਾ ਜਾ ਕੇ ਕਿਸੇ ਬਜ਼ੁਰਗ ਦੀ ਸੇਵਾ ਕਰੋ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ। ਧੰਨਵਾਦ।